Niri siyasat programme ਲੈ ਕੇ ਇੱਕ ਵਾਰੀ ਫੇਰ ਅਸੀਂ ਹਾਜ਼ਰ ਹਾਂ। ਪਿਓਰ ਪੋਲਿਟਿਕਸ 'ਚ ਅਸੀਂ ਗੱਲ ਕਰਦੇ ਹਾਂ ਦੇਸ਼, ਦੁਨੀਆ ਔਰ ਖਾਸ ਤੌਰ ਤੇ ਪੰਜਾਬ ਨਾਲ ਜੁੜੀਆਂ ਹੋਈਆਂ ਉਹਨਾਂ ਘਟਨਾਵਾਂ ਦੇ ਬਾਰੇ, ਉਹਨਾਂ ਗੱਲਾਂ ਦੇ ਬਾਰੇ ਜਿਹੜੀਆਂ ਸੁਰਖੀਆਂ ਬਣਦੀਆਂ ਨੇ ਤੇ ਉਹਨਾਂ ਦਾ ਸਿੱਧਾ ਸਰੋਕਾਰ ਜਿਹੜਾ ਹੈ ਉਹ ਪੋਲਿਟਿਕਸ ਯਾਨੀ ਸਿਆਸਤ ਦੇ ਨਾਲ ਕਿਤੇ ਨਾ ਕਿਤੇ ਹੁੰਦਾ ਹੈ। ਸੋ ਆਓ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਵੀ ਸ਼ੁਰੂਆਤ ਕਰਦੇ ਹਾਂ ਔਰ ਜਿਵੇਂ ਕਿ ਤੁਸੀਂ ਸਕਰੀਨ ਦੇ ਉੱਤੇ ਬਿਲਕੁਲ ਦੇਖ ਰਹੇ ਹੋ ਕਿ ਦੋ ਤਸਵੀਰਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ, ਜਿਹਦੇ ਵਿੱਚ ravneet bittu ਵੀ ਨਜ਼ਰ ਆ ਰਹੇ ਨੇ ਤੇ raja waring ਵੀ ਨਜ਼ਰ ਆ ਰਹੇ ਨੇ। ਸੋ ਕਿੱਥੋਂ ਸ਼ੁਰੂ ਕਰੀਏ, ਭੰਡਾ ਭੰਡਾਰੀਆ ਕਿੰਨਾ ਕੁ ਭਾਰੀ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਪੰਜਾਬੀ ਜਦੋਂ ਜੁੜਦੇ ਨੇ ਤਾਂ ਫਿਰ ਪੰਜਾਬ ਦੀ ਸਿਆਸਤ ਦੀ ਕੋਈ ਨਾ ਕੋਈ ਗੱਲ ਛਿੜ ਜਾਂਦੀ ਹੈ ਔਰ ਗੱਲਾਂ ਗੱਲਾਂ 'ਚ ਗੱਲ ਜਿਹੜੀ ਹੈ ਉਹ ਕਈ ਵਾਰੀ ਮੂੰਹੋਂ ਇਹੋ ਜਿਹੀ ਨਿਕਲਦੀ ਹੈ ਕਿ ਇਉਂ ਲੱਗਦਾ ਹੈ ਕਿ ਗੱਲ ਕਹੀ ਬਾਅਦ ਦੇ ਵਿੱਚ ਪਰ ਉਹ ਜੰਗਲ ਦੀ ਅੱਗ ਵਾਂਗ ਫੈਲ ਬਹੁਤ ਗਈ ਤੇ ਉਸ ਦਾ ਖਾਮਿਆਜ਼ਾ ਬਾਅਦ ਦੇ ਵਿੱਚ ਲੱਗਾ ਕਿ ਯਾਰ ਜ਼ਿਆਦਾ ਹੋ ਗਿਆ ਨੁਕਸਾਨ। ਇਸੇ ਨੁਕਸਾਨ ਦੀ ਕੜੀ ਦੇ ਵਿੱਚ ਦੋਵਾਂ ਦੇ ਵਿੱਚੋਂ ਜਦੋਂ ਮੈਂ ਖਬਰ ਨੂੰ ਪਹਿਲੀ ਨੂੰ ਚੂਜ਼ ਕਰਦਾ, ਸਿਲੈਕਟ ਕਰਦਾ, ਤਾਂ ਮੈਨੂੰ ਨਜ਼ਰ ਆਉਂਦਾ ਹੈ ਕਿ ਕਿਉਂ ਨਾ ਅਸੀਂ ਪਹਿਲੇ ਗੱਲ ਕਰੀਏ ਪੰਜਾਬ ਕਾਂਗਰਸ ਪ੍ਰਧਾਨ raja waring ਹੋਣਾਂ ਦੀ, ਜਿਨ੍ਹਾਂ ਦੀਆਂ ਮੁਸ਼ਕਿਲਾਂ ਵਧਦੀਆਂ ਜਾ ਰਹੀਆਂ ਨੇ। ਸੋ ਆਓ ਪਹਿਲੇ ਸਭ ਤੋਂ ਜੁੜਦੇ ਹਾਂ, ਸਾਡੇ ਨਾਲ ਜੋੜਦੇ ਹਾਂ ramanmeer ਜੀ ਦੇ ਨਾਲ, ਆਪਾਂ ਉਹਨਾਂ ਨੂੰ ਜੋੜਦੇ ਹਾਂ, ਸਕਰੀਨ ਤੇ ਲੈਂਦੇ ਹਾਂ। ਰਮਨ ਜੀ, ਬਹੁਤ ਬਹੁਤ ਸਵਾਗਤ ਸਾਡੇ ਇਸ ਪ੍ਰੋਗਰਾਮ ਦੇ ਵਿੱਚ। ਔਰ ਜਿਵੇਂ ਕਿ ਮੈਂ ਗੱਲ ਕਰ ਰਿਹਾ ਸੀਗਾ ਕਿ ਸ਼ੁਰੂਆਤ ਕਰਦੇ ਹਾਂ ਪੰਜਾਬ ਤੋਂ ਔਰ ਪੰਜਾਬ ਦੀ ਸਿਆਸਤ ਦੇ ਵਿੱਚ ਖਾਸ ਤੌਰ ਤੇ ਪੰਜਾਬ ਕਾਂਗਰਸ ਦੇ ਵਿੱਚ ਇੱਕ ਵੱਡਾ ਇਸ ਵੇਲੇ ਉਥਲ-ਪੁਥਲ ਔਰ ਇੱਕ ਭੁਚਾਲ ਆਇਆ ਹੋਇਆ ਹੈ raja waring ਹੋਣਾਂ ਕਰਕੇ। ਕਿਵੇਂ ਦੇਖਦੇ ਹੋ ਕਿ ਐਸਸੀ ਕਮਿਸ਼ਨ ਦੇ ਜਿਹੜੇ ਹੈ ਨੇ ਚੇਅਰਮੈਨ, ਉਹਨਾਂ ਨੇ ਵੀ ਬੜੀ ਸਖਤ ਲਹਿਜ਼ੇ ਦੇ ਵਿੱਚ ਰੁਖ ਇਖਤਿਆਰ ਕੀਤਾ ਹੈ। ਅੱਜ ਬੜਾ ਕੁਝ ਹੋਇਆ ਹੈ, ਥੋੜ੍ਹਾ ਜਿਹਾ ਚਾਨਣਾ ਪਾਓ ਕਿ ਕਿਵੇਂ ਦੇਖਦੇ ਹੋ ਔਰ ਕੀ ਕੁਝ ਹੋਇਆ ਹੈ।
Raja Waring ਦਾ ਇਹ ਮਸਲਾ ਤਰਨਤਾਰਨ ਇਲੈਕਸ਼ਨ 'ਚ ਸ਼ੁਰੂ ਹੋਇਆ ਸੀ। ਅਸੀਂ 2-3 ਦਿਨ ਪਹਿਲੇ ਵੀ ਇਸ ਬਾਰੇ ਗੱਲ ਕੀਤੀ ਸੀ ਕਿ ਸਵਰਗਵਾਸੀ ਬੂਟਾ ਸਿੰਘ ਬਾਰੇ ਉਹਨਾਂ ਕੁਝ ਮਾੜੀਆਂ ਗੱਲਾਂ ਕਹੀਆਂ ਸਨ।
ਜੀ। ਜੀ।
ਜਿਹੜਾ ਉਹਨਾਂ ਕਿਹਾ, ਬਾਅਦ ਵਿੱਚ ਉਹਨਾਂ ਨੇ ਉਸ ਲਈ ਮਾਫੀ ਵੀ ਮੰਗੀ ਸੀ, ਪਰ ਇਹ ਮਾਮਲਾ ਸਖਤੀ ਨਾਲ ਨਜਿੱਠਿਆ ਜਾਏਗਾ ਇਹ ਉਮੀਦ ਹੀ ਸੀ। ਔਰ ਜਿਵੇਂ ਹੀ ਇਲੈਕਸ਼ਨ ਖਤਮ ਹੋਈ ਹੈ ਔਰ VOTING ਤੋਂ ਅਗਲੇ ਦਿਨ ਹੀ ਐਸਸੀ ਕਮਿਸ਼ਨ ਨੇ ਜੋ ਪੁਲਿਸ ਅਫਸਰ ਨਾਲ ਜੋ ਉਹਨਾਂ ਦੀ ਵੀਡੀਓ ਵਾਇਰਲ ਹੋਈ ਹੈ, ਉਹਦੇ ਬਾਅਦ ਪਤਾ ਚੱਲਿਆ ਕਿ raja waring ਦੀ ਗ੍ਰਿਫਤਾਰੀ ਦੇ ਹੁਕਮ ਦੇ ਦਿੱਤੇ ਗਏ ਨੇ ਔਰ 8 ਦਿਨ ਦਾ ਸਮਾਂ ਦਿੱਤਾ ਕਿ ਉਹਨਾਂ ਨੂੰ ਗ੍ਰਿਫਤਾਰ ਕਰੋ।
ਜੀ।
ਔਰ ਉਹਨਾਂ ਦੀ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹ ਵੀ ਬੜੀ ਇੰਟਰਸਟਿੰਗ ਗੱਲਬਾਤ ਸੀਗੀ। ਉਹਨਾਂ ਡੀਐਸਪੀ ਨੂੰ ਪੁੱਛਿਆ ਕਿ ਤੁਸੀਂ raja waring ਨੂੰ ਕਿਉਂ ਨਹੀਂ ਗ੍ਰਿਫਤਾਰ ਕਰ ਰਹੇ, ਤਾਂ ਉਹਨਾਂ ਕਿਹਾ ਕਿ ਸਾਨੂੰ ਮਿਲ ਨਹੀਂ ਰਿਹਾ। ਤੇ ਉਹਨਾਂ ਨੂੰ ਫਿਰ ਇੱਕ ਵੀਡੀਓ ਦਿਖਾਈ ਔਰ ਕਿਹਾ ਕਿ ਇਹ ਦੇਖੋ ਨਾ ਤਰਨ ਤਾਰਨ ਤੇ ਨਵਾਂ ਸ਼ਹਿਰ ਉਹ ਘੁੰਮ ਰਿਹਾ, ਤੁਸੀਂ ਕਿਉਂ ਨਹੀਂ ਫੜ ਰਹੇ ਉਹਨਾਂ ਨੂੰ? ਤੇ ਉਹਨਾਂ ਡੀਐਸਪੀ ਕੋਈ ਮਤਲਬ ਜਵਾਬ ਦੇ ਨਹੀਂ ਪਾਏ ਉੱਦਾਂ ਦਾ। ਔਰ ਫਿਰ ਉਹਨਾਂ ਕਿਹਾ ਕਿ ਰਾਜੇ ਨੂੰ ਫੜਦੇ ਕਿਉਂ ਨਹੀਂ ਤੁਸੀਂ, ਉਹ ਕਿਹੜਾ ਰਾਬਿਨਹੁੱਡ ਹੈ?
ਔਰ ਅੱਜ ਸਾਡੀ ਜਿਹੜੀ ਵੀਡੀਓ ਹੈ ਜਾਂ ਉਹਦੀ ਥੰਬਨੇਲ ਹੈ, ਉਹ ਵੀ ਅਸੀਂ ਵੀ ਉਹੀ ਰੱਖਿਆ ਵੀ ਰਾਜਾ ਕਿਹੜਾ ਰੋਬਿਨਹੁੱਡ ਹੈ। ਔਰ ਰਾਜੇ ਦੀਆਂ ਮੁਸੀਬਤਾਂ ਜਿਹੜੇ ਕਹਿ ਲਓ ਪਰੇਸ਼ਾਨੀਆਂ ਵੱਧ ਗਈਆਂ। ਹੁਣ ਰਾਜਾ ਜੀ ਨੂੰ ਅਦਾਲਤ ਦੀ ਕਾਰਵਾਈ ਦਾ ਸਾਹਮਣਾ ਕਰਨਾ ਪਏਗਾ। ਹੁਣ ਹਜੇ ਤੱਕ ਜੋ ਬਿਆਨ ਦੇਣ ਤੋਂ ਬਚ ਰਹੇ ਸਨ, ਹੁਣ ਜੋ ਆਦੇਸ਼ ਆ ਗਏ ਨੇ ਉਸ ਤੋਂ ਬਾਅਦ ਇਹ ਹੁਣ ਅਦਾਲਤੀ ਕਾਰਵਾਈ ਦਾ ਰੁਖ ਲਏਗਾ ਇਹ ਮਾਮਲਾ।
ਪੰਜਾਬ ਐਸਸੀ ਕਮਿਸ਼ਨ ਦੇ ਚੇਅਰਮੈਨ ਜਸਬੀਰ ਸਿੰਘ ਗੜੀ ਹੋਣਾ ਨੇ ਬੜਾ ਸਖਤ ਰੁਖ ਇਖਤਿਆਰ ਕੀਤਾ ਹੈ ਔਰ ਇਹਦੇ ਵਿੱਚ ਬੂਟਾ ਸਿੰਘ ਹੋਣਾ ਦੇ ਜਿਹੜੇ ਰਿਸ਼ਤੇਦਾਰ ਨੇ, ਜਿਹੜੇ ਉਹਨਾਂ ਦੇ ਬੇਟੇ ਨੇ, ਉਹਨਾਂ ਵੱਲੋਂ ਵੀ ਐਸਸੀ ਸਰਟੀਫਿਕੇਟ ਦਿੱਤਾ ਗਿਆ। ਇਹ ਕੀ ਚੀਜ਼ ਹੈ, ਇਹ ਕੀ ਜ਼ਰੂਰਤ ਹੁੰਦੀ ਹੈ? ਥੋੜਾ ਜਿਹਾ ਕਾਨੂੰਨੀ ਪੱਖ ਨੂੰ ਜੇ ਤੁਸੀਂ ਥੋੜਾ ਜਿਹਾ ਸਮਝਾ ਸਕੋ।
ਜਦੋਂ ਇਹ ਇਸ਼ੂ ਉੱਠਿਆ ਸੀ ਔਰ ਐਸਸੀ ਕਮਿਸ਼ਨ ਨੇ ਜਦੋਂ ਮਾਮਲਾ ਸੰਗਿਆਨ ਲਿਆ ਸੀ ਇਸ ਚੀਜ਼ ਦਾ, ਹੁਣ ਐਸਸੀ ਕਮਿਸ਼ਨ ਅਗਰ ਕਿਸੇ ਐਸਸੀ ਲੀਡਰ ਜਾਂ ਐਸਸੀ ਵਿਅਕਤੀ ਦੇ ਖਿਲਾਫ ਕੋਈ ਸੁਮੋਟੋ ਲੈ ਰਿਹਾ ਹੈ ਕਾਰਵਾਈ ਲਈ, ਪੁਲਿਸ ਕਾਰਵਾਈ ਲਈ ਇੱਕ ਸਰਟੀਫਿਕੇਟ ਮੰਗਿਆ ਗਿਆ ਸੀ ਉਹਨਾਂ ਕੋਲੋਂ, ਜਿਹਦੇ ਲਈ ਉਹਨਾਂ ਨੇ ਉਹ ਸਰਟੀਫਿਕੇਟ ਦਿੱਤਾ, ਐਸਸੀ ਸਰਟੀਫਿਕੇਟ ਦਿੱਤਾ।
ਠੀਕ।
ਔਰ ਜਿਹਦੇ ਬਾਅਦ ਹੁਣ ਜਿਹੜਾ ਅਗਲੀ ਕਾਰਵਾਈ ਜੋ ਜਾਂ ਜੋ ਵੀ ਚੇਅਰਮੈਨ ਸਾਹਿਬ ਨੇ ਹੁਕਮ ਦਿੱਤੇ ਨੇ, ਉਹਦਾ ਪ੍ਰੋਸੈਸ ਹੈ, ਉਹ ਕਹਿ ਲਓ ਕਿ ਕਾਨੂੰਨੀ ਕਾਰਵਾਈ ਲਈ ਇੱਕ ਪ੍ਰੋਸੈਸ ਹੈ।
ਕੀ ਇਹਦਾ ਮਤਲਬ ਇਹ ਲਿਆ ਜਾਵੇ ਕਿ ਐਸਐਸਪੀ ਸਾਹਿਬ ਜਾਂ ਡੀਐਸਪੀ ਸਾਹਿਬ ਨੇ ਜਿਹੜਾ ਉਹ ਕਾਰਵਾਈ ਕਰਨੀ ਸੀ, ਉਹ ਉਸ ਤੋਂ ਬਿਨਾਂ ਨਹੀਂ ਸੀ ਹੋ ਸਕਦੀ, ਜਾਂ ਕਿ ਉਹਨਾਂ ਨੇ ਤੇ ਇਹ ਵੀ ਕਿਹਾ ਨਾ ਕਿ ਹਜੇ ਵੀਡੀਓ ਨਹੀਂ ਸੀ ਦੇਖੀ, ਸਿਰਫ ਗੱਲਬਾਤ ਦੇ ਆਧਾਰ ਦੇ ਉੱਤੇ ਹੀ ਜਿਹੜਾ ਉਹ FIR ਜਾਂ ਉਹ ਦਰਜ ਕਰ ਲਈ ਗਈ ਤੇ ਬਾਅਦ ਦੇ ਵਿੱਚ ਉਹ ਵੀਡੀਓਜ਼ ਜਿਹੜੀ ਉਹਨਾਂ ਤੱਕ ਪਹੁੰਚੀ। ਇਹ ਸਾਰਾ ਮਾਮਲਾ ਥੋੜਾ ਜਿਹਾ ਪੇਚੀਦਾ ਜਿਹਾ ਲੱਗਦਾ ਹੈ ਕਿ ਕੋਈ ਤਸੱਲੀ ਬਖਸ਼ ਜਵਾਬ ਜਿਹੜਾ ਉਹ ਪੁਲਿਸ ਦੇ ਪੱਖੋਂ ਆ ਨਹੀਂ ਰਿਹਾ। ਜੇ ਤੁਸੀਂ ਇਹਦੇ ਬਾਰੇ ਚਾਨਣਾ ਪਾ ਸਕਦੇ।
ਇਲੈਕਸ਼ਨ ਦੇਖੋ, ਇਲੈਕਸ਼ਨ ਚੱਲ ਰਿਹਾ ਸੀ ਔਰ ਇਲੈਕਸ਼ਨ ਦੇ ਦੌਰਾਨ ਇੱਕ ਵਿਰੋਧੀ ਧਿਰ ਦੇ ਸਟੇਟ ਪ੍ਰੈਜ਼ੀਡੈਂਟ ਨੂੰ ਗ੍ਰਿਫਤਾਰ ਕਰਨਾ ਵੀ ਸਰਕਾਰ ਸਹੀ ਨਹੀਂ ਸਮਝਦੀ, ਮੈਨੂੰ ਜੋ ਲੱਗਦਾ, ਜੋ ਹਾਲੇ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ ਤੇ ਔਰ ਹਜੇ ਤੱਕ raja waring ਇਲੈਕਸ਼ਨ ਦੇ ਕਰਕੇ ਹੀ ਕਹਿ ਲਓ ਕਿ ਬਚੇ ਨੇ। ਅਗਰ raja waring ਗ੍ਰਿਫਤਾਰ ਹੋ ਜਾਂਦੇ, ਤੁਸੀਂ ਸੋਚ ਸਕਦੇ ਹੋ ਕਿ ਉਹ ਇਲੈਕਸ਼ਨ ਦਾ ਰੁਖ ਹੀ ਕੁਝ ਹੋਰ ਹੋ ਜਾਣਾ ਸੀ, ਲੜਾਈ ਕੁਝ ਹੋਰ ਹੋ ਜਾਣੀ ਸੀ। ਇਸ ਕਰਕੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਔਰ ਪੁਲਿਸ ਬਿਨਾਂ ਸਰਕਾਰ ਦੀ ਮਨਜ਼ੂਰੀ ਤੋਂ ਇੱਕ ਵੱਡੇ ਲੀਡਰ ਦੀ ਇੱਦਾਂ ਗ੍ਰਿਫਤਾਰੀ ਲਈ ਮੇਰੇ ਖਿਆਲ ਨਹੀਂ, ਹਜੇ ਜਦੋਂ ਤੱਕ ਪਿੱਛੋਂ ਯੈਸ ਨਹੀਂ ਹੁੰਦੀ ਉਦੋਂ ਤੱਕ ਗ੍ਰਿਫਤਾਰੀ ਨਹੀਂ ਹੈ।
ਇਹਦੇ ਬਾਰੇ ਇੱਕੋ ਜਿਹੜਾ ਉਹ ਚੈਟ ਵੀ ਬੜੀ ਵਾਇਰਲ ਹੋ ਰਹੀ ਆ ਵੀ ਕਿਸ ਤਰੀਕੇ ਦੇ ਨਾਲ ਐਸਸੀ ਕਮਿਸ਼ਨ ਦੇ ਚੇਅਰਮੈਨ ਹੋਣਾਂ ਨੇ ਸਵਾਲ ਪੁੱਛੇ ਔਰ ਅੱਗੋਂ ਜਿਹੜਾ ਡੀਐਸਪੀ ਸਾਹਿਬ ਨੇ ਜਿਹੜੇ ਜਵਾਬ ਦਿੱਤੇ, ਉਹ ਵੀ ਬੜੀ ਵਾਇਰਲ ਹੋਈ। ਔਰ ਕਿਸ ਕਿਸ ਤਰੀਕੇ ਦੇ ਨਾਲ ਉਹ ਸਵਾਲਾਂ ਦਾ, ਬਹਰਹਾਲ ਅਸੀਂ ਜਦੋਂ ਇਸ ਨੂੰ ਹੁਣ ਦੇਖਦੇ ਹਾਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਉਹਦੇ 'ਚ ਉਹਨੇ ਗੱਲ ਹੋਰ ਵੀ ਕਹੀ ਕਿ ਉਹ ਇਉਂ ਲੱਗਦਾ ਹੈ ਕਿ ਜਿੱਦਾਂ ਸ਼ਿਕਾਰੀ ਕੁੱਤਿਆਂ ਨੂੰ ਸੰਗਲੀ ਪਾਈ ਹੋਵੇ, ਔਰ ਇੱਦਾਂ ਦੀ ਗੱਲ ਵੀ ਜਿਹੜੀ ਹੈ ਉਹ ਚੇਅਰਮੈਨ ਸਾਹਿਬ ਨੂੰ ਸ਼ੋਭਾ ਦਿੰਦੀ ਸੀ ਕਿ ਜਾਂ ਬਣਦਾ ਸੀ ਕਿ ਉਹਨਾਂ ਦਾ ਇੱਦਾਂ ਕਹਿਣਾ?
ਜੀ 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 ਹਾਂ, ਉਹ ਮੈਨੂੰ ਲੱਗਦਾ ਭਾਵ 'ਚ ਬਹਿ ਗਏ ਉਹ। ਉਹ ਕਿਤੇ ਨਾ ਕਿਤੇ ਪੁਲਿਸ ਵਾਲਿਆਂ ਨੂੰ ਲਈ ਗਲਤ ਸ਼ਬਦ ਇਸਤੇਮਾਲ ਕਰ ਗਏ।
ਮਤਲਬ ਅਸੀਂ ਪੰਜਾਬੀਆਂ ਦਾ ਉਹ ਸਮਝਦੇ ਵੀ ਪੰਜਾਬੀ ਥੋੜ੍ਹੇ ਜਿਹੇ ਹੋ ਜਾਂਦੇ, ਬਹਿ ਜਾਂਦੇ, ਫਿਰ ਜਦੋਂ ਗੱਲ ਨਿਕਲਦੀ ਫਿਰ ਨਿਕਲ ਹੀ ਜਾਂਦੀ।
ਰਾਜੇ ਨੂੰ ਤੇ ਉਹਨਾਂ ਖਰਗੋਸ਼ ਕਿਹਾ, ਪਰ ਦੂਜੇ ਪਾਸੇ ਗਲਤ ਸ਼ਬਦ ਇਸਤੇਮਾਲ ਕਰ ਗਏ।
ਠੀਕ ਹੈ, ਤੇ ਹੁਣ ਅਸੀਂ ਵੱਧਦੇ ਹਾਂ ਸਾਡੀ ਅਗਲੀ ਖਬਰ ਵੱਲ, ਜਿਹੜਾ ਕਿ ਬਹੁਤ ਅਹਿਮ ਮੁੱਦਾ ਹੈ ਔਰ ਉਹਦੇ ਵਿੱਚ ਵੀ ਸਿਆਸਤ ਨਜ਼ਰ ਆਉਂਦੀ ਹੈ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮੁੱਦਾ ਰੋਜ਼ ਅਖਬਾਰਾਂ ਦੀਆਂ ਸੁਰਖੀਆਂ ਬਣਿਆ ਹੋਇਆ, ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਵਾਇਰਲ ਇਸ ਵੇਲੇ ਹੋ ਰਿਹਾ ਹੈ ਔਰ ਨਿੱਤ ਨਵੇਂ ਬਿਆਨ ਆ ਰਹੇ ਨੇ। ਉਹਨਾਂ ਬਿਆਨਾਂ ਦੇ ਵਿੱਚੋਂ ਅੱਜ ਇੱਕ ਬਿਆਨ ਬਹੁਤ ਵਾਇਰਲ ਹੋਇਆ ravneet bittu ਹੋਣਾਂ ਦਾ, ਜੋ ਕਿ ਕੇਂਦਰੀ ਮੰਤਰੀ ਨੇ, ਔਰ ਉਹਨਾਂ ਨੇ ਜੋ ਕਿਹਾ ਹੈ ਕਿ ਕੋਈ ਵਾਸਤਾ ਹੈ ਨਹੀਂ ਜਿਨ੍ਹਾਂ ਦਾ, ਉਹ ਵੀ ਤੁਰੇ ਆ ਰਹੇ ਨੇ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ, ਇੱਦਾਂ ਦੇ ਕੁਝ ਲਫ਼ਜ਼ ਜਿਹੜੇ ਉਹਨਾਂ ਨੇ ਇਸਤੇਮਾਲ ਕੀਤੇ। ਕਿਵੇਂ ਦੇਖਦੇ ਹੋ ਕਿ ਕੀ ਇਸ ਦੇ ਨਾਲ ravneet bittu ਹੋਣਾਂ ਦੀਆਂ ਵੀ ਮੁਸ਼ਕਿਲਾਂ ਵੱਧ ਸਕਦੀਆਂ ਨੇ, ਜਾਂ ਕਿ ਜੋ ravneet bittu ਹੋਣੀ ਕਹਿ ਰਹੇ ਨੇ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਸੀ, ਕਿ ਕਿਵੇਂ ਦੇਖਦੇ ਹੋ?
ravneet bittu ਦੀਆਂ ਮੁਸ਼ਕਲਾਂ ਤੇ ਕੀ ਵਧਣੀਆਂ, ravneet bittu ਤੋਂ ਹੋਰ ਇਸ ਤੋਂ ਵੱਧ ਉਮੀਦ ਵੀ ਨਹੀਂ ਕੀਤੀ ਜਾ ਸਕਦੀ ਕਿ ਸੈਂਟਰ 'ਚ ਮੰਤਰੀ ਹੋਣ ਦੇ ਬਾਵਜੂਦ ਉਹ ਆਪਣੀ ਸਟੇਟ ਦੇ ਪ੍ਰਦਰਸ਼ਨ ਬਾਰੇ ਇਦਾਂ ਦੀ ਗੱਲ ਕਰਦੇ ਨੇ। ਪਹਿਲਾਂ ਕਿਸਾਨ ਅੰਦੋਲਨ ਲਈ ਵੀ ਕੁਛ ਇਦਾਂ ਹੀ ਕਿਹਾ ਗਿਆ ਸੀ, ਕਿਹਾ ਜਾਂਦਾ ਸੀ। ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਬੀਜੇਪੀ ਜਾਂ ਆਮ ਆਦਮੀ ਪਾਰਟੀ ਦੀ ਵੀ ਅਗਰ ਗੱਲ ਕਰੀਏ, ਇਹਨਾਂ ਨੂੰ ਪ੍ਰਦਰਸ਼ਨ ਤੋਂ ਬਹੁਤ ਇਤਰਾਜ਼ ਹੈ, ਜਦਕਿ ਇਹ ਦੋਨੋਂ ਪਾਰਟੀਆਂ
ਪ੍ਰਦਰਸ਼ਨ ਚੋਂ ਹੀ ਨਿਕਲੀਆਂ ਨੇ।
ਪ੍ਰਦਰਸ਼ਨ ਕਰਕੇ ਔਰ ਅੰਦੋਲਨ ਕਰਕੇ ਹੀ ਬਣੀਆਂ ਨੇ।
ਹਾਂ ਹਾਂ ਬਿਲਕੁਲ ਹਾਂ।
ਅੱਜ ਵੀ ਅਗਰ ਤੁਸੀਂ ਪ੍ਰਦਰਸ਼ਨ ਦਾ ਜ਼ਿਕਰ ਆਉਂਦਾ ਹੈ ਜਾਂ ਨਾਂ ਲਿਆ ਜਾਂਦਾ ਤੇ ਤੁਸੀਂ ਸ਼ੇਅਰ ਕਰ ਲਓ ਸੋਸ਼ਲ ਮੀਡੀਆ ਤੇ, ਗੂਗਲ ਤੇ ਗੂਗਲ ਕਰਕੇ ਦੇਖ ਲਓ, ਤੁਹਾਨੂੰ ਬੀਜੇਪੀ ਦੀਆਂ ਫੋਟੋਆਂ ਪਹਿਲੇ ਮਿਲਣਗੀਆਂ।
ਜੀ ਜੀ ਜੀ।
ਉਹ ਸਿਲੰਡਰ ਚੱਕ ਚੱਕ ਕੇ ਸਮ੍ਰਿਤੀ ਇਰਾਨੀ ਪ੍ਰਦਰਸ਼ਨ ਕਰਦੀ ਸੀ। ਤੇ ravneet bittu ਦਾ ਇਹ ਬਿਆਨ ਤੇ ਇਹਦੀ ਮਤਲਬ ਕੀ ਕਿਹਾ ਜਾਵੇ ਹੁਣ ਇਸ ਬਾਰੇ। ravneet bittu ਨੂੰ ਇਸ ਤਰ੍ਹਾਂ ਨਹੀਂ ਸੀ ਕਹਿਣਾ ਚਾਹੀਦਾ, ਕਿਉਂਕਿ ਉੱਥੇ ਜਿੰਨੇ ਵੀ ਲੋਕ ਪਹੁੰਚੇ ਨੇ ਉਹ ਪੰਜਾਬ ਜਾਂ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਪਹੁੰਚੇ ਨੇ। ਇੱਦਾਂ ਦਾ ਕੁਝ ਨਹੀਂ ਹੈ ਕਿ ਉੱਥੇ ਕੋਈ ਰਾਜਨੀਤੀ ਹੋ ਰਹੀ ਹੈ। ਜਾਂ ਹੁਣ ravneet bittu ਦਾ ਕਹਿਣਾ ਹੈ ਕਿ ਜਿੱਥੇ ਪ੍ਰਦਰਸ਼ਨ ਹੁੰਦਾ ਉਹੀ ਬੰਦੇ ਨਜ਼ਰ ਆਉਂਦੇ ਆ, ਚਾਹੇ ਬੁੱਢਾ ਨਾਲਾ ਹੋਵੇ, ਚਾਹੇ ਕਿਸਾਨ ਅੰਦੋਲਨ ਹੋਵੇ ਜਾਂ ਕਿਤੇ ਹੋਰ।
ਘੋੜਿਆਂ ਤੇ ਖੱਚਰਾਂ ਦੀ ਵੀ ਗੱਲ ਕੀਤੀ ਸੀ ਉਹਨਾਂ ਨੇ।
ਹਾਂ ਹਾਂ, ਹੁਣ ਦੇਖੋ ਇਹ ਕਿੰਨੀ ਗਲਤ ਗੱਲ ਹੈ। ਹੁਣ ਅਗਰ ਕਿਤੇ ਕੁਝ ਗਲਤ ਹੋ ਰਿਹਾ ਹੈ, ਅਗਰ ਪੰਜਾਬੀ ਜਾਂ ਪੰਜਾਬ ਦੇ ਲੋਕ ਉਹਦੇ ਲਈ ਆਵਾਜ਼ ਚੁੱਕਦੇ ਨੇ, ਤੇ ਇੱਕ ਸੁਭਾਵਿਕ ਗੱਲ ਹੈ, ਜਿਹੜੇ ਲੀਡਰ ਨੇ ਜਾਂ ਜੋ ਇਹਨਾਂ ਚੀਜ਼ਾਂ 'ਚ ਕੰਮ ਕਰ ਰਹੇ ਨੇ, ਉਹਨਾਂ ਨੇ ਤੇ ਪਹੁੰਚਣਾ ਹੀ ਉੱਥੇ।
ਬਿਲਕੁਲ ਬਿਲਕੁਲ।
ਇੱਕ ਪਹਿਲੇ ਹੀ ਵਿਵਾਦ ਬਣਿਆ ਹੋਇਆ, ਉਹਦੇ ਉੱਪਰ ਤੁਸੀਂ ਏਦਾਂ ਦੀ ਗੱਲ ਕਰਕੇ ਮਾਮਲੇ ਨੂੰ ਹੋਰ ਵਿਗਾੜਨ ਵਾਲੀ ਗੱਲ ਹੈ। ਔਰ ਅੱਜ ਜੋ ਉੱਥੇ ਮੀਟਿੰਗ ਹੋਈ ਹੈ ਸਟੂਡੈਂਟਸ ਦੀ ਔਰ ਯੂਨੀਵਰਸਿਟੀ ਮੈਨੇਜਮੈਂਟ ਦੀ, ਉਹਦੇ ਬਾਅਦ ਮੈਨੇਜਮੈਂਟ ਨੇ ਕਹਿ ਦਿੱਤਾ ਵੀ ਸੈਨੇਟ ਦੇ ਇਲੈਕਸ਼ਨ ਦੀ ਆਪਾਂ ਜਲਦੀ ਉਹ ਕਰਾਂਗੇ, ਡੇਟ ਅਨਾਉਂਸ ਹੋ ਜਾਏਗੀ। ਔਰ ਸਟੂਡੈਂਟਸ ਨੇ ਕਹਿ ਦਿੱਤਾ ਵੀ ਜਦ ਤੱਕ ਡੇਟ ਨਹੀਂ ਅਨਾਉਂਸ ਹੁੰਦੀ, ਅਸੀਂ ਪ੍ਰਦਰਸ਼ਨ ਜਾਰੀ ਰੱਖਾਂਗੇ ਆਪਣਾ। ਔਰ ravneet bittu ਦੇ ਇਸ ਬਿਆਨ ਤੋਂ ਬਾਅਦ ਪ੍ਰਤੀਕਿਰਿਆਵਾਂ ਵੀ ਆਉਣਗੀਆਂ।
ਅੱਛਾ।
ਤੁਸੀਂ ਦੇਖੋਗੇ ਕਿ ਜੋ ਉਹਨਾਂ ਨੇ ਕਿਹਾ ਜਾਂ ਜਿਨ੍ਹਾਂ ਬਾਰੇ ਇਹ ਗੱਲ ਕਹੀ ਹੈ, ਹੁਣ ਉਹਨਾਂ ਦੀਆਂ ਪ੍ਰਤੀਕਿਰਿਆਵਾਂ ਵੀ ਸੁਭਾਵਿਕ ਹੈ।
ਠੀਕ ਹੈ।
ਹਾਂ, ਔਰ ਇਹ 2-3 ਦਿਨ ਲਈ ਖਬਰਾਂ ਵਾਲਿਆਂ ਨੂੰ ਹੋਰ ਮਸਾਲਾ ਮਿਲ ਗਿਆ ਇਸ ਬਿਆਨ ਤੋਂ ਬਾਅਦ। ਔਰ ਉਸ ਯੂਨੀਵਰਸਿਟੀ ਦੇ ਮਾਮਲੇ ਤੋਂ ਇਲਾਵਾ ਵੀ ravneet bittu ਨੇ ਇੱਕ ਗੱਲ ਕੀਤੀ ਹੈ ਉੱਥੇ, ਜੋ ਅਕਾਲੀ ਦਲ ਨਾਲ ਜੁੜੀ ਹੋਈ ਹੈ।
ਅੱਛਾ।
ਉਹ ਹੈਗੀ ਏ ਇਹਨਾਂ ਦੇ ਆਪਸੀ ਗਠਬੰਧਨ ਦੀ ਕਹਿ ਲਓ ਜਾਂ ਗੱਠਜੋੜ ਦੀ, ਕਿ ਇਹਨਾਂ ਨੂੰ ਪੁੱਛਿਆ ਗਿਆ ਕਿ ਅਗਲੇ ਇਲੈਕਸ਼ਨ ਫਿਰ ਤੁਸੀਂ ਇਕੱਠੇ ਲੜੋਗੇ? ਤੇ ravneet bittu ਨੇ ਕਿਹਾ ਨਹੀਂ, ਅਸੀਂ ਇਕੱਲੇ ਲੜਾਂਗੇ।
ਅੱਛਾ।
ਅਸੀਂ ਇੰਨੇ ਇੰਨੇ ਵੱਡੇ ਪ੍ਰੋਜੈਕਟ ਲੈ ਕੇ ਆ ਰਹੇ ਹਾਂ, ਉਹਦਾ ਸਿਹਰਾ ਜਿਹੜਾ ਉਹ ਹੁਣ ਬੀਜੇਪੀ, ਸੌਰੀ, ਅਕਾਲੀ ਦਲ ਦੇ ਥੋੜ੍ਹੀ ਬੰਨ੍ਹ ਦੇਣਾ। ਔਰ ਹਾਲੇ ਤੱਕ ਜੋ ਕਿਆਸ ਲਗਾਏ ਜਾ ਰਹੇ ਸਨ ਜਾਂ ਪਿਛਲੇ ਕੁਝ ਦਿਨਾਂ ਤੋਂ ਇਹ ਗੱਲਾਂ ਕੀਤੀਆਂ ਜਾ ਰਹੀਆਂ ਵੀ ਇਲੈਕਸ਼ਨਾਂ ਵੱਲ ਵਧਦੇ ਵਧਦੇ ਅਕਾਲੀ ਬੀਜੇਪੀ ਜਿਹੜੇ ਆ ਉਹ ਨਜ਼ਦੀਕ ਆਉਣਗੇ ਤੇ ਫਿਰ ਇਹਨਾਂ ਦਾ ਗੱਠਜੋੜ ਹੋਣ ਦੀ ਪੂਰੀ ਉਮੀਦ ਹੈ। ਲੇਕਿਨ ਅੱਜ ਬਿੱਟੂ ਦੇ ਇਸ ਬਿਆਨ ਨੇ ਇਸ ਜੋ ਕਹਿ ਲਓ ਕਿ ਧੂੰਆਂ ਜੋ ਥੋੜ੍ਹਾ ਬਹੁਤ ਉੱਠ ਰਿਹਾ ਸੀ, ਉੱਤੇ ਪਾਣੀ ਪਾ ਦਿੱਤਾ।
ਚਲੋ ਅਸੀਂ ਦੋਨਾਂ ਖਬਰਾਂ ਦੇ ਬਾਰੇ ਚਰਚਾ ਕੀਤੀ, ਦੋਨਾਂ ਗੱਲਾਂ ਦੇ ਬਾਰੇ ਚਰਚਾ ਕੀਤੀ ਜਿਹੜੀਆਂ ਸਿਆਸਤ ਦੇ ਨਾਲ ਜੁੜੀਆਂ, ਔਰ niri siyasat ਦੇ ਵਿੱਚ ਅਸੀਂ ਅੱਗੇ ਵੀ ਇਦਾਂ ਹੀ ਤੁਹਾਡੇ ਵਿਊਜ਼ ਵੀ ਲੈਂਦੇ ਰਹਿੰਦੇ ਹਾਂ। ਅੱਜ ਜਿਨ੍ਹਾਂ ਨੁਕਤਿਆਂ ਤੇ ਅਸੀਂ ਗੱਲ ਕੀਤੀ, ਲੱਗਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਹੋਰ ਨਵੇਂ ਪੇਚ ਇਹਦੇ ਚੋਂ ਨਿਕਲਣ ਔਰ ਨਵੇਂ ਰਸਤੇ ਜਾਂ ਨਵੀਆਂ ਗੱਲਾਂ ਸਾਡੇ ਸਾਹਮਣੇ ਆਉਣ। ਜੀ।
ਇੱਕ ਗੱਲ ਹੋਰ ਯੂਨੀਵਰਸਿਟੀ ਨਾਲ ਰਿਲੇਟਡ ਇੱਕ ਗੱਲ ਅੱਜ ਇੱਕ ਮੈਂ ਦੇਖ ਰਿਹਾ ਸੀ ਵੀਡੀਓ ਕਿਸੇ ਸਟੂਡੈਂਟ ਲੀਡਰ ਦਾ, ਉਹ ਵੀ ਬੜਾ ਮਤਲਬ ਹਾਸੋਹੀਣਾ ਕਹਿ ਲਓ ਜਾਂ ਮਤਲਬ ਅਜੀਬ ਇੱਕ ਗੱਲ ਹੋਈ ਕਿ ਕੱਲ੍ਹ ਜਦੋਂ ਸਟੂਡੈਂਟ ਪ੍ਰਦਰਸ਼ਨ ਕਰ ਰਹੇ ਸੀ ਔਰ ਉੱਥੇ ਉਹਨਾਂ ਦੇ ਲਾਠੀ ਚਾਰਜ ਹੋ ਰਿਹਾ ਸੀ, ਉੱਥੇ ਚੰਡੀਗੜ੍ਹ ਪੁਲਿਸ ਤੋਂ ਇਲਾਵਾ ਪੰਜਾਬ ਪੁਲਿਸ ਵੀ ਮੌਜੂਦ ਸੀ।
ਹਾਂਜੀ, ਬਿਲਕੁਲ, ਹਾਂ।
ਜਦ ਕਿ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਸਟੂਡੈਂਟਸ ਦੇ ਨਾਲ ਆ ਔਰ ਅਸੀਂ ਇਹਦੇ ਹਾਈ ਕੋਰਟ ਵੀ ਜਾਵਾਂਗੇ।
ਨਾਲ ਹਾਂ, ਇਹ ਵੀ ਵਾਇਰਲ ਹੋਇਆ ਬਿਲਕੁਲ।
ਲੇਕਿਨ ਉਹ ਸਟੂਡੈਂਟ ਨੇ, ਉਸ ਵਿਦਿਆਰਥੀ ਨੇ ਕਿਹਾ ਕਿ ਇਹ ਮਤਲਬ ਸਾਨੂੰ ਸਮਝ ਨਹੀਂ ਆਇਆ ਵੀ ਪੰਜਾਬ ਸਰਕਾਰ ਸਾਡੇ ਨਾਲ ਹੈ ਔਰ ਪੰਜਾਬ ਪੁਲਿਸ ਉੱਥੇ ਜਿਨ੍ਹਾਂ ਨੂੰ ਕੁੱਟ ਰਹੀ ਹੈ, ਉਹਨਾਂ 'ਚ ਆਮ ਆਦਮੀ ਪਾਰਟੀ ਦਾ ਐਮਐਲਏ ਵੀ ਸ਼ਾਮਿਲ ਸੀ, ਜਿਨ੍ਹਾਂ ਦੇ ਡਾਂਗਾਂ ਵਰ ਰਹੀਆਂ ਸੀ।
ਦੋਗਲਾਪਨ ਪਿਆ ਹੋਣਾ। ਜੀ ਜੀ ਜੀ।
ਔਰ ਉਹ ਮਤਲਬ ਇਹ ਖਿਚੜੀ ਜੀ ਕਹਿੰਦੇ ਸਾਨੂੰ ਸਮਝ ਨਹੀਂ ਆ ਰਹੀ। ਔਰ ਕੁੱਲ ਮਿਲਾ ਕੇ ਅਗਰ ਤੁਸੀਂ ਦੇਖੋ, ਸਟੇਟ ਗਵਰਨਮੈਂਟ ਜਾਂ ਸੈਂਟਰ ਗਵਰਨਮੈਂਟ ਦੋਨਾਂ ਦਾ ਯੂਨੀਵਰਸਿਟੀ ਦੇ ਮਾਮਲੇ ਵਿੱਚ ਸਟੈਂਡ ਜਿਹੜਾ ਉਹ ਗੋਲਮੋਲ ਹੀ ਹੈ। Ravneet Bittu ਆ ਕੇ ਅੱਜ ਦਾਅਵਾ ਕਰ ਰਹੇ ਸਨ ਕਿ ਅਸੀਂ ਸਟੂਡੈਂਟ ਦੇ ਨਾਲ ਆ। ਸਟੂਡੈਂਟ ਸਾਡੇ ਸਾਹਮਣੇ ਆਏ ਨੇ ਕਿ ਪ੍ਰਦਰਸ਼ਨ ਤੇ ਅਸੀਂ ਸ਼ੁਰੂ ਕੀਤਾ ਸੀ ਆਪਣੇ ਲਈ, ਲੇਕਿਨ ਉੱਥੇ ਕੋਈ ਹੋਰ ਹੀ ਆ ਕੇ ਬਹਿ ਗਏ ਨੇ। Ravneet Bittu ਦਾ ਇਹ ਦਾਅਵਾ ਸੀ, ਜਦਕਿ ਸਟੂਡੈਂਟਸ ਦਾ ਕਹਿਣਾ ਹੈ ਕਿ ਅਸੀਂ ਤੇ ਆਪਣਾ ਪ੍ਰਦਰਸ਼ਨ ਜਾਰੀ ਰੱਖਾਂਗੇ। ਔਰ ਇਸ ਯੂਨੀਵਰਸਿਟੀ ਦੇ ਮਸਲੇ 'ਚ ਸਟੂਡੈਂਟਸ ਦਾ ਸੰਘਰਸ਼ ਜਿਹੜਾ ਉਹ ਮੈਨੂੰ ਨਹੀਂ ਲੱਗਦਾ ਵੀ ਜਦ ਤੱਕ ਇਹ ਸੀਨੇਟ ਦੀਆਂ ਇਲੈਕਸ਼ਨ ਦੀ ਡੇਟ ਅਨਾਉਂਸ ਹੋਣਗੀਆਂ ਤਦ ਤੱਕ ਇਹ ਖਤਮ ਹੋਣ ਵਾਲਾ। ਜੀ।
ਚਲੋ, ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਅਪਡੇਟਸ ਆਉਣਗੇ ਉਹਨਾਂ ਨੂੰ ਲੈ ਕੇ ਅਸੀਂ ਫਿਰ ਇਸੇ ਤਰੀਕੇ ਨਾਲ ਜੁੜਾਂਗੇ ਔਰ ਚਰਚਾ ਕਰਾਂਗੇ। ਅੱਜ ਦੇ ਲਈ ਤੁਸੀਂ ਜਿਹੜਾ ਸਮਾਂ ਦਿੱਤਾ ਔਰ ਜਿੰਨੀ ਬਾਰੀਕੀ ਦੇ ਨਾਲ ਇਹਨਾਂ ਸਾਰੀਆਂ ਗੱਲਾਂ ਨੂੰ ਸਾਡੇ ਨਾਲ ਸਾਂਝਾ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਆਪਣੇ ਦਰਸ਼ਕਾਂ ਨੂੰ ਮੈਂ ਜ਼ਰੂਰ ਇਹ ਕਹਿਣਾ ਚਾਹਾਂਗਾ ਕਿ ਇਹ ਪ੍ਰੋਗਰਾਮ ਇਹਨੂੰ ਅਸੀਂ ਤੁਹਾਡੀ ਸੇਵਾ 'ਚ, ਤੁਹਾਡੀ ਖਿਦਮਤ 'ਚ ਲੈ ਕੇ ਆਉਂਦੇ ਹਾਂ ਹਰ ਰੋਜ਼ ਲਗਭਗ। ਸਾਡੀ ਕੋਸ਼ਿਸ਼ ਇਹ ਹੁੰਦੀ ਕਿ ਦਿਨ ਭਰ ਦੀਆਂ ਜੋ ਵੀ ਸੁਰਖੀਆਂ ਰਹੀਆਂ ਨੇ ਉਹਨਾਂ ਦੇ ਨਾਲ ਥੋੜ੍ਹਾ ਜਿਹਾ ਆਪਾਂ ਗੱਲਬਾਤ ਕਰੀਏ ਔਰ ਮਾਹਿਰ ਮਹਿਮਾਨ ਦੇ ਨਾਲ ਜਾਣੀਏ ਉਹਨਾਂ ਤੋਂ ਉਹਨਾਂ ਦੇ ਵਿਚਾਰ। ਤੁਹਾਨੂੰ ਇਹ ਪ੍ਰੋਗਰਾਮ ਸਾਡਾ ਕਿਹੋ ਜਿਹਾ ਲੱਗਦਾ ਜ਼ਰੂਰ ਸਾਨੂੰ ਦੱਸੋ, ਤਾਂ ਕਿ ਅਸੀਂ ਇਸ ਪ੍ਰੋਗਰਾਮ ਨੂੰ ਹੋਰ ਬਿਹਤਰ ਬਣਾ ਕੇ ਤੁਹਾਡੇ ਤੱਕ ਫਿਰ ਤੋਂ ਲੈ ਕੇ ਆ ਸਕੀਏ। ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ। ਜੇ ਪ੍ਰੋਗਰਾਮ ਨੂੰ ਪਸੰਦ ਕੀਤਾ, ਵਿਚਾਰ ਚੰਗੇ ਲੱਗੇ ਜਾਂ ਕੁਝ ਆਪਣਾ ਤੁਸੀਂ ਵਿਚਾਰ ਰੱਖਦੇ ਹੋ ਤਾਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਤਰੀਕਾ ਉਹੀ ਹੈ, ਸਾਡੇ ਪ੍ਰੋਗਰਾਮ ਨੂੰ ਤੁਸੀਂ ਲਾਈਕ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ ਤੇ ਆਪਣੀ ਰਾਏ ਦੇਣ ਦੇ ਲਈ ਕਮੈਂਟ ਕਰ ਸਕਦੇ ਹੋ। ਅੱਜ ਦੇ ਲਈ ਇੰਨਾ ਹੀ, ਫਿਰ ਮੁਲਾਕਾਤ ਹੋਏਗੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।